ਅੱਜ ਦੀ ਕਹਾਣੀ ਬੜੀ ਦਿਲਚਸਪ ਹੈ, ਕਿਉਂਕਿ ਅੱਜ ਦੀ ਕਹਾਣੀ ਬਾਈ ਅਰਮਾਨ ਦੀ ਹੈ, ਜੋ ਕਿ ਪਲੱਸ ਟੂ ਚ ਪੜ੍ਹ ਰਿਹਾ ਹੈ ਤੇ ਪਿਛਲੇ ਲੰਮੇ ਸਮੇਂ ਤੋਂ ਆਪਣੇ ਘਰੇ ਟਰੈਕਟਰ ਬਣਾਉਣ ਦਾ ਕਾਰੋਬਾਰ ਕਰ ਰਿਹਾ ਹੈ।
ਬਾਰਾਂ ਵਜੇ ਸਕੂਲੋਂ ਆ ਜਾਂਦਾ, ਫਿਰ ਆਉਣ ਸਾਰ ਬੈਠੇ ਇੱਥੇ। ਸ਼ੌਂਕ ਵੀ ਸੀਗਾ ਮੈਨੂੰ ਜੀ ਅਤੇ ਐਂ ਵੀ ਸੀ ਬਾਕੀ ਬਣਾਉਣਾ ਸ਼ੁਰੂ ਕਰ ਦੋਗੇ ਆਪਦਾ ਕੰਮ।
ਠੀਕ ਹੈ।
ਟਰੈਕਟਰ ਹਰੇਕ ਤਰ੍ਹਾਂ ਦੇ ਬਣਾਉਣੇ ਆ ਜੀ, ਜਿਵੇਂ ਕੋਈ ਵੀ ਜੌਨ ਡੀਅਰ, ਸਵਰਾਜ, ਸਕਾਟ, ਪੁਰਾਣੇ ਵੀ ਜਿੰਨੇ ਆਉਂਦੇ ਆਸ਼ਾ, ਹਰੇਕ ਤਰ੍ਹਾਂ ਦੇ, ਜਿਵੇਂ ਅਗਲਾ ਆਖੂਗਾ ਉਹਦੇ ਟਰੈਕਟਰ ਨਾਲ ਦੇ ਬਣਾ ਦਾਂਗੇ ਡਿੱਟੋ ਜੀ।
ਠੀਕ ਹੈ। ਘਰਦਿਆਂ ਨੇ ਕਦੇ ਇਹ ਨਹੀਂ ਕਿਹਾ ਵੀ ਵੀਹ ਇੱਕੀ ਇੱਕੀ ਘੰਟੇ ਇੱਥੇ ਬੈਠਾ ਰਹਿੰਦਾ, ਗਾਲਾਂ ਨਹੀਂ ਪੈਂਦੀਆਂ?
ਕਈ ਵਾਰੀ ਮਿਲ ਵੀ ਜਾਂਦੀਆਂ ਜੇ ਨਾ ਕੋਈ ਕਹਿਣਾ ਮੰਨੇ ਜਾਗੇ ਬਾਹਰ ਬੂਹਰ, ਕਈ ਵਾਰ ਕੰਮ ਸੱਦਦੇ ਆ। ਕੰਮ ਹੌਲੀ ਹੌਲੀ ਵੱਡਾ ਗਾਂਹ ਦੀ ਗਾਂਹ, ਜ਼ਿਆਦਾ ਕੋਈ ਪ੍ਰਿੰਟਰ ਵੱਡਾ ਲਿਆਵਾਂ ਜਾਂ ਜੀ ਘਰਦਿਆਂ ਦੀ ਮਦਦ ਕਰਾਂ।
ਠੀਕ ਹੈ। ਹਾਂਜੀ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ, ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok back to motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ back to motherland Punjab channel ਦੇ ਨਾਲ ਤੇ ਮੈਂ ਹਾਂ karanaulakh. ਅੱਜ ਦੀ ਕਹਾਣੀ ਬੜੀ ਦਿਲਚਸਪ ਹੈ, ਕਿਉਂਕਿ ਅੱਜ ਦੀ ਕਹਾਣੀ ਬਾਈ ਅਰਮਾਨ ਦੀ ਹੈ, ਜੋ ਕਿ ਪਲੱਸ ਟੂ ਚ ਪੜ੍ਹ ਰਿਹਾ ਹੈ ਤੇ ਪਿਛਲੇ ਲੰਮੇ ਸਮੇਂ ਤੋਂ ਆਪਣੇ ਘਰੇ ਟਰੈਕਟਰ ਬਣਾਉਣ ਦਾ ਕਾਰੋਬਾਰ ਕਰ ਰਿਹਾ। ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਜਿੱਥੇ ਬਾਈ ਦੇ ਟਰੈਕਟਰ ਦੇਖੇ ਹੋਣਗੇ, ਬਾਈ ਡਿਫਰੈਂਟ ਡਿਫਰੈਂਟ ਤਰੀਕੇ ਦੇ ਟਰੈਕਟਰ ਬਣਾਉਂਦੇ ਆ। ਸਭ ਤੋਂ ਵੱਡੀ ਗੱਲ ਹੈ, ਸਾਡਾ ਕਹਾਣੀ ਕਰਨ ਦਾ ਮਕਸਦ ਮੇਨ ਇਹ ਹੈ ਕਿ ਇੱਕ ਨੌਜਵਾਨ ਨਾਲ ਮਿਲਾਇਆ ਜਾਵੇ, ਤਾਂ ਜੋ ਜਿਹੜੇ ਇੱਥੇ ਭੈਣ ਭਰਾ ਪੰਜਾਬ 'ਚ ਰਹਿੰਦੇ ਉਹਨਾਂ ਨੂੰ ਕੁਝ ਪ੍ਰੇਰਨਾ ਮਿਲ ਸਕੇ ਕਿ ਵਿਦੇਸ਼ ਜਾਣਾ ਜਾਂ ਬਾਹਰ ਜਾਣਾ ਹੀ ਸਭ ਕੁਝ ਨਹੀਂ ਹੈ, ਇੱਥੇ ਵੀ ਬੰਦੇ 'ਚ ਲਗਨ ਹੋਵੇ ਤਾਂ ਬੰਦਾ ਸਭ ਕੁਝ ਕਰ ਸਕਦਾ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਬਾਈ ਨੂੰ ਮਿਲਦੇ ਹਾਂ, ਬਾਈ ਨੂੰ ਪੁੱਛਦੇ ਹਾਂ ਬਾਈ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ, ਕਦੋਂ ਤੋਂ ਇਹ ਕੰਮ ਕਰ ਰਹੇ ਆ, ਕਿਹੜੇ ਕਿਹੜੇ ਟਰੈਕਟਰ ਬਣਾ ਰਹੇ ਆ ਤੇ ਕਿੱਥੇ ਕਿੱਥੇ ਟਰੈਕਟਰ ਭੇਜ ਚੁੱਕੇ ਆ ਤੇ ਕੀ ਕਹਾਣੀ ਹੈ। ਤੇ ਦੂਜੀ ਚੀਜ਼ ਇਹ ਹੈ ਕਿ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹ ਵੀਡੀਓ ਤੁਸੀਂ ਜਿੰਨੇ ਵੀ ਭੈਣ ਭਰਾ ਦੇਖ ਰਹੇ ਹੋ, ਇਹਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਸਾਡਾ ਮੇਨ ਮਕਸਦ ਜਿਹੜਾ ਇਸ ਵੀਡੀਓ ਕਰਨ ਦਾ ਹੈ ਕਿ ਇਸ ਬਾਈ ਨੂੰ ਹੋਰ ਰੋਜ਼ਗਾਰ ਮਿਲ ਸਕੇ, ਜ਼ਿੰਦਗੀ 'ਚ ਅੱਗੇ ਹੋਰ ਵੱਧ ਸਕੇ। ਸੋ ਬਾਈ ਨੂੰ ਮਿਲਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਠੀਕ ਠਾਕ ਹੋ?
ਹਾਂਜੀ।
ਅਰਮਾਨ ਵੀਰੇ, ਮੈਨੂੰ ਇਹ ਦੱਸੋ ਵੀ ਇੱਕ ਟਰੈਕਟਰ ਬਣਾਉਣ ਤੇ ਕਿੰਨਾ ਕੁ ਸਮਾਂ ਲੱਗਦਾ, ਕਦੋਂ ਕਦੋਂ ਤੁਸੀਂ ਇਹ ਟਰੈਕਟਰ ਬਣਾ ਰਹੇ ਹੋ, ਅਹ ਤੁਹਾਨੂੰ ਕਿੱਥੋਂ ਇਹ ਲੱਗਿਆ ਕਿ ਮੈਂ ਘਰੇ ਟਰੈਕਟਰ ਬਣਾਉਣੇ ਆ, ਕਿਵੇਂ ਪਹਿਲਾਂ ਕੋਈ ਤੁਹਾਨੂੰ ਤਜਰਬਾ ਸੀ, ਕਿੱਥੋਂ ਸਿੱਖਿਆ, ਇੱਕ ਟਰੈਕਟਰ ਬਣਾਉਣ ਤੇ ਕਿੰਨਾ ਕੁ ਸਮਾਂ ਲੱਗਦਾ, ਕਿਵੇਂ ਜੀਪ ਬਣਦੀ ਹੈ, ਕਿਵੇਂ ਇਹਦੇ ਸਾਰੇ ਡਿਜ਼ਾਈਨ ਨਿਕਲਦੇ, ਕਿਵੇਂ ਸਾਰਾ ਸਿਸਟਮ ਚੱਲਦਾ, ਇਹ ਮੈਨੂੰ ਦੱਸੋ।
ਇਹ ਵੀਹ ਘੰਟੇ ਲੱਗ ਜਾਂਦੇ ਇੱਕ ਟਰੈਕਟਰ ਬਣਾਉਣ 'ਤੇ ਜੀ।
ਹਾਂ ਠੀਕ
ਸ਼ੋਅ ਅੱਡ ਬਣਦੀ ਆ, ਬੰਪਰ ਅੱਡ ਹੋ ਗਿਆ, ਚੈਸੀ ਅੱਡ ਹੋ ਗਈ, ਟਾਇਰ ਅੱਡ, ਹੋਰ ਸਾਰਾ ਕੁਝ ਜਿੰਨਾ ਮਟੀਰੀਅਲ ਆ, ਸਲੈਂਸਰ ਅੱਡ ਬਣਦਾ, ਛਤਰੀ।
ਠੀਕ ਹੈ।
ਪਹਿਲਾਂ ਲੈਪਟਾਪ 'ਤੇ ਡਿਜ਼ਾਇਨ ਕਰਨਾ ਪੈਂਦਾ ਜੀ, ਫਿਰ ਲੈਪਟਾਪ 'ਤੇ ਡਿਜ਼ਾਇਨ ਕਰਨ ਤੋਂ ਬਾਅਦ ਪ੍ਰਿੰਟਰ ਜਾਂਦਾ, ਫਿਰ ਪ੍ਰਿੰਟਰ ਬਣਾਉਂਦਾ।
ਠੀਕ ਹੈ। ਠੀਕ ਹੈ।
ਹਾਂਜੀ, ਹੁਣ ਟਾਇਰ ਬਣਨ 'ਤੇ ਘੱਟੋ ਘੱਟ ਚਾਰ ਘੰਟੇ ਲੱਗ ਜਾਂਦੇ ਆ।
ਇੱਕ ਟਾਇਰ ਬਣਨ ਤੇ ਘੱਟੋ ਘੱਟ ਚਾਰ ਘੰਟੇ ਲੱਗਦੇ।
ਹਾਂਜੀ।
ਠੀਕ ਹੈ।
ਇੱਕ ਟਾਇਰ ਬਣਦੇ ਫਿਰ ਸਾਰੀ ਕਟਿੰਗ ਹੋ ਗਈ ਇਹਦੀ, ਸਾਫ਼ ਕਰਨਾ, ਪੇਂਟ ਕਰਨਾ, ਬ੍ਰੇਕ ਮਾਰਨ ਨਾਲ ਸ਼ੋਅ ਦੀ ਸ਼ਾਈਨਿੰਗ ਲਿਆਉਣੀ।
ਠੀਕ ਹੈ। ਠੀਕ ਹੈ।
ਹਾਂਜੀ, ਸਟੀਕਰ ਲਾਉਣੇ।
ਇਹ ਸਾਰਾ ਕੁਝ ਤੁਸੀਂ ਇੱਥੇ ਘਰੇ ਕਰਦੇ ਹੋ?
ਹਾਂਜੀ।
ਫਿਰ ਤੁਸੀਂ ਕਿਹੜੀ ਕਲਾਸ 'ਚ ਪੜ੍ਹ ਰਹੇ ਹੋ ਤੇ ਤੁਹਾਨੂੰ ਕਿਵੇਂ ਤੁਸੀਂ ਇਸ ਚੀਜ਼ ਨੂੰ ਟਾਈਮ ਦਿੰਦੇ ਹੋ?
ਕਲਾਸ ਮੈਂ ਪਲੱਸ ਟੂ 'ਚ ਪੜ੍ਹੀ ਜਾਂਦਾ ਜੀ।
ਠੀਕ ਹੈ।
ਬਾਰਾਂ ਵਜੇ ਸਕੂਲੋਂ ਆ ਜਾਂਦਾ, ਫਿਰ ਆਉਣ ਸਾਰ ਬੈਠੇ ਇੱਥੇ ਆਥਣੇ ਫਿਰ ਦੋ ਘੰਟੇ ਪੜ੍ਹ ਲੈਂਦਾ।
ਠੀਕ ਹੈ।
ਹਾਂਜੀ।
ਤੁਹਾਨੂੰ ਮਤਲਬ ਸ਼ੁਰੂ ਤੋਂ ਟਰੈਕਟਰਾਂ ਦਾ ਸ਼ੌਂਕ ਸੀ ਕਿ ਤੁਹਾਨੂੰ ਇਹ ਲੱਗਿਆ ਕਿ ਮੈਨੂੰ ਕੁਝ ਕਰਨਾ ਚਾਹੀਦਾ ਤਾਂ ਜੋ ਮੈਂ ਜ਼ਿੰਦਗੀ 'ਚ ਅੱਗੇ ਜਾ ਸਕਾਂ ਤੇ ਆਪਣੇ ਮਾਂ ਪਿਓ ਦਾ ਸਹਾਰਾ ਬਣ ਸਕਾਂ? ਕੀ ਕਾਰਨ ਕੀ ਸੀਗਾ ਵੀ ਤੁਹਾਨੂੰ ਸ਼ੌਂਕ ਨੇ ਅਗਾਂਹ ਲੈ ਕੇ ਆਂਦਾ ਕਿ ਤੁਸੀਂ ਇੱਕ ਆਦੇ ਮਾਂ ਪਿਓ ਦੀ ਸਪੋਰਟ ਕਰਨਾ ਚਾਹੁੰਦੇ ਸੀ, ਉਹਦੇ ਵਾਸਤੇ ਸ਼ੁਰੂ ਕੀਤਾ?
ਦੋਵੇਂ ਕੋਈ ਸ਼ੌਂਕ ਵੀ ਸੀਗਾ ਮੈਨੂੰ ਜੀ, ਅਤੇ ਐਂ ਵੀ ਸੀ ਬਾਕੀ ਬਣਾਉਣਾ ਸ਼ੁਰੂ ਕਰ ਦੋਗੇ ਆਪਦਾ ਕੰਮ।
ਠੀਕ ਹੈ। ਹਾਂਜੀ।
ਹਾਂਜੀ।
ਵੀ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨ ਨਾਲ ਤਾਂ ਅਸੀਂ ਆਪਦਾ ਘਰੇ।
ਆਪਦਾ ਕੰਮ ਹੀ ਤੋਰਿਆ ਚੰਗਾ ਜੀ।
ਠੀਕ ਹੈ। ਜਦੋਂ ਹੁਣ ਤੁਹਾਨੂੰ ਤੁਸੀਂ ਮੇਲੇ ਤੇ ਇੱਕ ਮੇਲੇ ਤੇ ਗਏ ਹੋ, ਕਿਵੇਂ ਦਾ ਰਿਸਪੌਂਸ ਰਿਹਾ, ਲੋਕਾਂ ਨੇ ਕੀ ਕਿਹਾ ਵੀ ਤੁਹਾਡੇ ਟਰੈਕਟਰ 'ਚ ਕੀ ਵਧੀਆ ਹੈ, ਕੀ ਕਮੀ ਹੈ, ਜਾਂ ਉਹ ਕਮੀਆਂ ਨੂੰ ਦੂਰ ਕਰਨ ਵਾਸਤੇ ਕੀ ਕਰ ਰਹੇ ਹੋ ਤੇ ਕਿਹੜੇ ਕਿਹੜੇ ਤਰ੍ਹਾਂ ਦੇ ਟਰੈਕਟਰ ਬਣਾ ਰਹੇ ਹੋ ਤੁਸੀਂ?
ਟਰੈਕਟਰ ਹਰੇਕ ਤਰ੍ਹਾਂ ਦੇ ਬਣਾਉਣੇ ਆ ਜੀ।
ਠੀਕ ਹੈ।
ਜਿਵੇਂ ਕੋਈ ਵੀ ਜੌਨ ਡੀਅਰ, ਸਵਰਾਜ, ਸਕਾਟ, ਪੁਰਾਣੇ ਵੀ ਜਿੰਨੇ ਆਉਂਦੇ ਆਸ਼ਾ, ਹਰੇਕ ਤਰ੍ਹਾਂ ਦੇ, ਜਿਵੇਂ ਅਗਲਾ ਆਖੂਗਾ ਉਹਦੇ ਟਰੈਕਟਰ ਨਾਲ ਦੇ ਬਣਾ ਦਾਂਗੇ ਡਿੱਟੋ ਜੀ।
ਮੰਨ ਲਓ ਤੁਹਾਨੂੰ ਮੈਂ ਆਦੇ ਟਰੈਕਟਰ ਉਨਾਹਠ ਗਿਆਰਾਂ ਦੀ ਫੋਟੋ ਭੇਜੀ ਤੇ ਤੁਹਾਨੂੰ ਮੈਂ ਕਹਿ ਤਾ ਵੀ ਇਸ ਨਾਲ ਦਾ, ਇਸ ਨਾਲ ਦੇ ਟਾਇਰ, ਇਸ ਨਾਲ ਦਾ ਸਲੈਂਸਰ, ਇਸ ਤਰ੍ਹਾਂ ਦਾ ਕਲਰ, ਸਾਰੀ ਚੀਜ਼ ਸਭ ਕੁਝ ਉਵੇਂ ਡਿੱਟੋ ਬਣ ਜਾਂਦਾ?
ਹਾਂਜੀ। ਸਾਰਾ ਕੁਝ ਜਮਾਂ ਡਿੱਟੋ ਉਵੇਂ ਹੀ।
ਕਿੰਨੇ ਚਿਰ 'ਚ ਬਣ ਜਾਂਦਾ? ਜੇ ਮੰਨ ਲਓ ਮੈਂ ਤੁਹਾਨੂੰ ਇੱਕ ਟਰੈਕਟਰ ਦਾ ਅੱਜ ਆਰਡਰ ਦਿੰਦਾ, ਕਿੰਨੇ ਦਿਨਾਂ 'ਚ ਬਣ ਜਾਂਦਾ ਟਰੈਕਟਰ?
ਦਿਨ ਹੀ ਦੋ ਤੋਂ ਤਿੰਨ ਦਿਨ ਲੱਗ ਜਾਂਦੇ ਆ।
ਇੱਕ ਟਰੈਕਟਰ ਨੂੰ ਬਣਾਉਣ ਨੂੰ?
ਹਾਂਜੀ।
ਠੀਕ ਹੈ।
ਉਹ ਤਾਂ ਵੀਹ ਤੀਹ ਵੀਹ ਕੁ ਘੰਟਿਆਂ 'ਚ ਪੂਰਾ ਹੋ ਜਾਂਦਾ, ਫਿਰ ਪੇਂਟ ਸੁੱਕਣਾ ਇੱਕ ਦਿਨ 'ਚ, ਬਾਅਦ 'ਚ ਉਹਨੂੰ ਜੋੜਨਾ ਜੀ, ਸਟਿੱਕਰ ਲਾਉਣੇ।
ਠੀਕ ਹੈ।
ਠੀਕ ਹੈ।
ਹਾਂਜੀ।
ਸੋ ਇੱਕ ਜਿਹੜੇ ਤੁਸੀਂ ਆਮ ਟਰੈਕਟਰ ਬਣਾ ਰਹੇ ਹੋ, ਮੰਨ ਲਓ ਜੇ ਤਾਂ ਕਿਸੇ ਨੇ ਆਰਡਰ ਦੇਤਾ ਤਾਂ ਬਹੁਤ ਸੌਖਾ ਹੈ ਵੀ ਅਗਲੇ ਨੇ ਆਰਡਰ ਦੇਤਾ, ਤੁਹਾਨੂੰ ਫੋਟੋ ਭੇਜਤੀ ਤੇ ਤੁਸੀਂ ਟਰੈਕਟਰ ਬਣਾਤਾ।
ਹਾਂਜੀ।
ਜਿਹੜੇ ਆਮ ਤੁਸੀਂ ਹੁਣ ਮੇਲਿਆਂ 'ਚ ਟਰੈਕਟਰ ਲੈ ਕੇ ਜਾਂਦੇ ਹੋ, ਫਿਰ ਤੁ- ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੇ ਟਰੈਕਟਰ ਦੀ ਮੰਗ ਹੁੰਦੀ ਹੈ?
ਜ਼ਿਆਦਾਤਰ ਜੌਨ ਡੀਅਰ ਹੋ ਗਿਆ, ਫੋਰਡ ਤੇ ਉਨਾਹਠ ਗਿਆਰਾਂ ਜੀ।
ਠੀਕ ਹੈ।
ਇਹਨਾਂ ਦੀ ਜ਼ਿਆਦਾ ਜ਼ਿਆਦਾ ਡਿਮਾਂਡ ਆ।
ਠੀਕ ਹੈ।
ਹੋਲੈਂਡ ਦੀ ਕੁਛ ਸਾਰਿਆਂ ਨਾਲੋਂ ਜ਼ਿਆਦਾ।
ਹਾਲੈਂਡ ਸਭ ਤੋਂ ਜ਼ਿਆਦਾ।
ਹਾਂਜੀ।
ਇਹ ਜ਼ਿਆਦਾ ਜਿਵੇਂ ਹੁਣ ਕਹਿੰਦੇ ਆ ਕਿ ਆਪਣਾ ਬੱਚੇ ਲੈਂਦੇ ਆ ਕਿ ਵੱਡੇ ਵੀ ਲੈਂਦੇ ਆ? ਤੇ ਠੀਕ ਹੈ।
ਵੱਡਿਆਂ ਨੂੰ ਵੀ ਸ਼ੌਂਕ ਹੈਗਾ, ਹੁਣ ਜਿਹੜੇ ਕੋਈ ਬਾਹਰ ਰਹਿੰਦੇ ਜਾਂ ਆਪਣੇ ਇੱਥੇ ਵੀ ਕਿਸੇ ਨੇ ਕਾਰ 'ਚ ਰੱਖਣ ਨੂੰ ਲੈਣਾ, ਘਰੇ ਸ਼ੋਅ ਪੀਸ 'ਚ ਰੱਖ ਲਿਆ।
ਹੂੰ।
ਜਵਾਕਾਂ ਨੂੰ ਵੀ ਸ਼ੌਂਕ ਆ, ਜਵਾਕ ਰਿਮੋਟ ਵਾਲਾ ਜ਼ਿਆਦਾ ਲੈਂਦੇ ਆ ਜੀ।
ਠੀਕ ਹੈ, ਆਪਾਂ ਰਿਮੋਟ ਵਾਲਾ ਵੀ ਬਣਾਉਣੇ?
ਹਾਂਜੀ।
ਠੀਕ ਹੈ। ਤੇ ਰਿਮੋਟ ਵਾਲਾ ਜੇ ਆਮ ਆਪਾਂ ਇੱਕ ਟਰੈਕਟਰ ਦੀ ਗੱਲ ਕਰੀਏ, ਇੱਕ ਟਰੈਕਟਰ ਜਿਹੜਾ ਬਿਨਾਂ ਰਿਮੋਟ ਵਾਲਾ ਹੈ, ਉਹ ਕਿੰਨੇ ਕੁ ਦਾ ਕੋਸਟ ਕਰਦਾ ਤੇ ਇੱਕ ਰਿਮੋਟ ਵਾਲਾ ਟਰੈਕਟਰ ਕਿੰਨੇ ਕੁ ਦਾ ਐਵਰੇਜ ਕੋਸਟ ਕਰਦਾ?
ਸਿੰਪਲ ਦਾ ਹੀ ਤਿੰਨ ਹਜ਼ਾਰ ਤੋਂ ਜੀ।
ਸ਼ੁਰੂ ਹੋ ਜਾਂਦਾ ਤਿੰਨ ਤੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਜਾਂਦਾ?
ਹਾਂਜੀ। ਤਿੰਨ ਤੋਂ ਬਸ ਚਾਰ ਹਜ਼ਾਰ ਤੀਕਰ। ਉਦੋਂ ਗਾਂਹ ਜੇ ਤੁਸੀਂ ਕੋਈ ਵੱਖਰਾ ਚੀਜ਼ ਲਵਾਓਗੇ ਫਿਰ ਰੇਟ ਉਵੇਂ ਵਧੀ ਜਾਂਦਾ ਜੀ।
ਠੀਕ ਹੈ।
ਰਿਮੋਟ ਵਾਲਾ ਪੰਜ ਹਜ਼ਾਰ ਤੋਂ ਸਟਾਰਟਿੰਗ ਆ ਅਤੇ ਅੱਠ ਹਜ਼ਾਰ ਤੀਕਰ ਬਸ ਐਂਡ ਆ ਜੀ।
ਠੀਕ ਹੈ।
ਹਾਂਜੀ।
ਹੁਣ ਆਮ ਮਾਰਕੀਟ ਦੇ ਜਿਹੜੇ ਟਰੈਕਟਰ ਆਉਂਦੇ ਆ, ਜਿਹੜਾ ਚਾਰ ਸੌ ਦਾ, ਪੰਜ ਸੌ ਦਾ, ਹਜ਼ਾਰ ਦਾ, ਉਹਦੇ ਨਾਲੋਂ ਆਪਣੇ ਟਰੈਕਟਰਾਂ 'ਚ ਕੀ ਵੱਖਰਾ ਹੈ? ਹੰਢਣਸਾਰ ਹੈ, ਕੁਆਲਿਟੀ ਹੈ, ਆਪਾਂ ਕਿਸ ਚੀਜ਼ ਦੇ ਲੋਕਾਂ ਤੋਂ ਪੈਸੇ ਲੈ ਰਹੇ?
ਕੁਆਲਿਟੀ ਪਲਾਸਟਿਕ ਜਮਾਂ ਨਰਮ ਹੁੰਦੀ ਹੈ, ਪੂਰੀ ਹਾਰਡ ਪਲਾਸਟਿਕ ਹੈ ਜੀ।
ਠੀਕ ਹੈ।
ਹਾਂਜੀ। ਮੋਟਰਾਂ ਹੁਣ special metal gear box motor ਔਰ ਪਲਾਸਟਿਕ ਹੁੰਦੀ ਜੀ, ਜਵਾਕ ਫੜ ਲੈ ਭੁਰ ਜਾਂਦੀ ਹੈ ਜੀ।
ਠੀਕ ਹੈ।
ਅਤੇ ਉਹ ਜਮਾਂ ਡਿੱਟੋ ਨਹੀਂ ਹੁੰਦੇ ਆਪਣੇ ਟਰੈਕਟਰ, ਉਹ ਜ਼ਿਆਦਾ ਜੇ ਬਾਹਰ ਦੇ ਟਰੈਕਟਰ ਹੁੰਦੇ ਉਵੇਂ ਆਪਣੇ ਇੰਡੀਆ ਦੇ ਟਰੈਕਟਰ ਨਾਲ ਦੇ ਨਹੀਂ ਹੁੰਦੇ, ਜਮਾਂ ਉਵੇਂ ਆ ਜੀ, Ditto copy.
ਠੀਕ ਹੈ। ਠੀਕ ਹੈ।
ਹਾਂਜੀ।
ਸੋ ਸਾਰਾ ਕੁਛ ਇਹ ਥ੍ਰੀ ਡੀ ਜਿਹੜੀ ਪਿੱਛੇ ਆਪਣੇ ਤੁਹਾਡੇ ਮਸ਼ੀਨ ਪਈ ਹੈ, ਉਹਦੇ ਤੇ ਸਾਰਾ ਕੁਝ ਬਣਦਾ?
ਸਾਰਾ ਕੁਛ ਉਹ 'ਤੇ ਜੀ।
ਠੀਕ ਹੈ। ਮੰਨ ਲਓ ਹੁਣ ਜਿਵੇਂ ਤੁਸੀਂ ਦੱਸ ਰਹੇ ਸੀ ਇੰਟਰਵਿਊ ਤੋਂ ਪਹਿਲਾਂ ਕਿ ਤੁਸੀਂ ਮੰਨ ਲਓ ਸਕੂਲ ਜਾਂਦੇ ਰਹੇ ਤੇ ਜੇ ਪ੍ਰਿੰਟਰ ਨੂੰ ਕਮਾਂਡ ਦੇ ਕੇ ਤੁਹਾਡੇ ਮਦਰ ਨੂੰ ਵੀ ਇੱਥੇ ਬਹਿਣਾ ਪੈਂਦਾ।
ਹਾਂਜੀ।
ਮਤਲਬ ਜਦੋਂ ਇਹ ਮਸ਼ੀਨ ਚੱਲਦੀ ਹੈ, ਲਾਈਟ ਜਾਂਦੀ ਰਹੇ, ਤੁਹਾਨੂੰ ਜਨਰੇਟਰ ਵੀ ਛੱਡਣਾ ਪੈਂਦਾ ਹੈ।
ਹਾਂਜੀ।
ਸੋ ਸਾਰਾ ਖਰਚਾ, ਕਿਉਂਕਿ ਆਮ ਤੌਰ ਤੇ ਆਪਾਂ ਪਿੰਡ 'ਚ ਬੈਠੇ ਹਾਂ ਹਨਾ, ਪਿੰਡ 'ਚ ਕਾਰੋਬਾਰ ਸ਼ੁਰੂ ਕਰਨਾ ਬਹੁਤ ਔਖਾ ਹੈ। ਸੋ ਤੁਹਾਨੂੰ ਲਾਈਟ ਵੀ ਛੱਡਣੀ ਪੈਂਦੀ, ਜਨਰੇਟਰ ਵੀ ਛੱਡਣਾ ਪੈਂਦਾ, ਹਰ ਚੀਜ਼ ਇੱਕ ਪੈਸਾ ਮੰਗਦੀ ਹੈ ਹਨਾ।
ਹਾਂਜੀ।
ਚਾਹੇ ਤੁਸੀਂ ਬਿਜਲੀ ਘਰੇ ਇਹ 'ਤੇ ਯੂਜ਼ ਕਰਦੇ ਹੋ, ਤੁਸੀਂ ਚੰਗਾ ਮਟੀਰੀਅਲ ਯੂਜ਼ ਕਰਦੇ ਹੋ, ਥ੍ਰੀ ਡੀ ਪ੍ਰਿੰਟਰ ਯੂਜ਼ ਕਰਦੇ ਹੋ, ਇੱਕੀ ਬਾਈ ਘੰਟੇ ਇੱਕ ਟਰੈਕਟਰ ਬਣਾਉਣ ਤੇ ਲਾਉਣੇ ਹੋ ਹਨਾ, ਉਹ ਸਾਰੀਆਂ ਚੀਜ਼ਾਂ ਐਡ ਕਰਕੇ ਤੁਹਾਡੀ ਜਿਹੜੀ ਕੋਸਟ ਹੈਗੀ ਉਹ ਆਪ ਤੁਹਾਨੂੰ, ਤੁਸੀਂ ਇਸ time no profit no loss ਤੇ ਹੀ ਕੰਮ ਕਰ ਰਹੇ ਇੱਕ ਤਰ੍ਹਾਂ।
ਹਾਂਜੀ।
ਜੇ ਜਿਵੇਂ ਇੱਕ ਟਰੈਕਟਰ ਜੇ ਤਿੰਨ ਹਜ਼ਾਰ ਦਾ ਬਣਦਾ ਤਾਂ ਤੁਸੀਂ ਉਹ ਤਿੰਨ ਹਜ਼ਾਰ ਦਾ ਹੀ ਵੇਚ ਰਹੇ ਹੋ ਕਿ ਲੋਕਾਂ ਕੋਲੇ ਤੁਹਾਡੀ ਚੀਜ਼ ਪਹੁੰਚੇ।
ਹਾਂਜੀ।
ਆਉਣ ਵਾਲੇ ਸਮੇਂ 'ਚ ਬਾਈ ਤੁਸੀਂ ਕਿੱਥੇ ਦੇਖ ਰਹੇ ਹੋ ਵੀ ਕਿੱਥੇ ਲੈ ਕੇ ਜਾਣਾ ਬਰਾੜ ਟਰੈਕਟਰ ਮਾਡਲਸ ਨੂੰ, ਜਾਂ ਕਿੱਥੇ ਸੋਚਦੇ ਹੋ ਕੋਈ ਸ਼ੋਰੂਮ, ਕੋਈ ਦੁਕਾਨ, ਜਾਂ ਅੱਗੇ ਤੁਸੀਂ ਹੋਰ ਨਵਾਂ ਕੀ ਕਰੋਗੇ? ਜਿਵੇਂ ਮੈਂ ਇੱਕ ਦੇਖ ਰਿਹਾ ਸੀ, ਤੁਸੀਂ ਇੱਕ ਰੋਟਾਵੇਟਰ ਬਣਾਇਆ ਜਿਹੜਾ ਆਮ ਰੋਟਾਵੇਟਰ ਵਾਂਗੂ ਚੱਲਦਾ, ਉਹਦੇ ਤੇ ਮੋਟਰ ਲੱਗੀ ਹੈ, ਤਾਰਾਂ ਲੱਗੀਆਂ ਹਨਾ, ਆਮ ਰੋਟਾਵੇਟਰ ਵਾਂਗੂ ਕੰਮ ਕਰਦਾ। ਤੁਸੀਂ ਅੱਗੇ ਆਉਣ ਵਾਲੇ ਟਾਈਮ 'ਚ ਕੀ ਬਣਾਉਣਾ ਚਾਹੁੰਦੇ ਹੋ ਜਾਂ ਕੀ ਚੀਜ਼ਾਂ ਤੁਹਾਡੇ ਦਿਮਾਗ 'ਚ?
ਮੈਂ ਮੈਨੂੰ ਟਰੈਕਟਰਾਂ ਦੇ ਹੈ ਕਿ ਵੱਖਰੀ ਵੱਖਰੀ ਚੀਜ਼ ਕੱਢਦੇ ਰਵਾਂ ਜਾਂ ਕੋਈ ਨਵਾਂ ਡਿਜ਼ਾਇਨ ਹੋ ਗਿਆ।
ਠੀਕ ਹੈ। ਹਾਂਜੀ।
ਹਾਂਜੀ।
ਇੱਕ ਮੈਨੂੰ ਹੋਰ ਸਵਾਲ ਦਾ ਜਵਾਬ ਦਿਓ, ਜਿਹੜਾ ਆਪਾਂ ਕੋਈ ਮੰਨ ਲਓ ਮੈਂ ਤੁਹਾਡੇ ਤੋਂ ਟਰੈਕਟਰ ਲਿਆ, ਉਹਦਾ ਰਿਮੋਟ ਖਰਾਬ ਹੋ ਗਿਆ, ਜਾਂ ਮੰਨ ਲਓ ਉਹ ਉਹਦੇ ਸਮ ਰੀਜ਼ਨ ਉਹਦੀ ਮੋਟਰ ਖਰਾਬ ਹੋ ਗਈ, ਉਹ ਤੁਹਾਡੇ ਕੋਲੇ ਲੈ ਕੇ ਆਉਣਾ ਪੈਂਦਾ ਕਿ ਆਪਾਂ ਫੋਨ ਤੇ ਰਿਮੋਟ ਜਾਂ ਮੋਟਰ ਚੀਜ਼ ਇੱਥੋਂ ਭੇਜ ਦਿੰਦੇ ਹਾਂ ਤੇ ਬੰਦਾ ਆਪ ਹੀ ਫਿੱਟ ਕਰ ਸਕਦਾ?
ਨਹੀਂ, ਆਪ ਤਾਂ ਨਹੀਂ ਫਿੱਟ ਕੋਈ ਟਾਂਕੇ ਟੂੰਕੇ ਲਾਉਣੇ, ਜੇ ਉਹ ਕੁਰੀਅਰ ਕਰਾ ਦੇਣਾ ਆਪਾਂ ਸਹੀ ਕਰਕੇ ਭੇਜ ਦਿੰਦੇ ਹਾਂ ਜੀ।
ਇੱਥੋਂ ਕੋਰੀਅਰ ਕਰਾ ਦੇ?
ਹਾਂਜੀ।
ਠੀਕ ਹੈ। ਇੱਕ ਆਮ ਮਤਲਬ ਜੇ ਆਪਣਾ ਬਿਜਲੀ ਵਾਲਾ ਉਹ ਠੀਕ ਨਹੀਂ ਕਰ ਸਕਦਾ?
ਨਹੀਂ ਕਰ ਸਕਦਾ, ਫਿਰ ਫਿਟਿੰਗ ਕਰਨੀ ਕਈ ਵਾਰੀ ਔਖੀ ਹੋ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਤੁਹਾਡਾ ਤਾਂ ਰੂਟੀਨ ਦਾ ਕੰਮ ਹੈ ਕਿ ਉਹਨੂੰ ਖੋਲ੍ਹਣਾ ਜੜਨਾ ਸਾਰੀਆਂ ਚੀਜ਼ਾਂ।
ਹਾਂਜੀ।
ਠੀਕ ਹੈ।
ਕੋਈ ਪਹਿਲਾਂ ਮਗਰਾੜ ਖੋਲ੍ਹਣੇ ਪੈਂਦੇ, ਫਿਰ ਟਾਇਰ, ਫਿਰ ਮੋਟਰ ਨਿਕਲਦੀ ਆ।
ਜਿਵੇਂ ਆਮ ਆਪਣਾ ਟਰੈਕਟਰ ਪਹਿਲਾਂ ਜੇ ਖੋਲ੍ਹਣਾ ਤਾਂ ਸਾਰਾ ਕੁਛ ਫਿਰ ਸਾਰਾ ਕੱਸਣਾ ਪੈਂਦਾ।
ਪਹਿਲਾਂ ਸਾਰਾ ਕੁਝ ਖੋਲ੍ਹਣਾ ਪੈਂਦਾ, ਫਿਰ ਸਾਰਾ ਕੱਸਣਾ ਪੈਂਦਾ ਜੀ।
ਸੋ ਇਹ ਛੋਟਾ ਟਰੈਕਟਰ ਹੀ ਹੈ, ਵਾ ਖੋਲ੍ਹਣਾ ਜੜਨਾ ਤਾਂ ਉਨਾ ਹੀ ਟਾਈਮ ਲੱਗਦਾ, ਕਿਉਂਕਿ ਆਪਣਾ ਟਰੈਕਟਰ ਦਾ ਵੀ ਜੇ ਮੰਨ ਲਓ ਇੰਜਨ ਖੁੱਲ੍ਹ ਜੇ, ਗੇਅਰ ਬਾਕਸ ਖੁੱਲ੍ਹ ਜੇ, ਸਾਰਾ ਅਗਲਾ ਅੱਡ ਪਿਛਲਾ ਅੱਡ।
ਹਾਂਜੀ। ਪਹਿਲਾਂ ਸਾਰਾ ਕੁਝ ਖੋਲ੍ਹਣਾ ਪੈਂਦਾ, ਫਿਰ ਜੋੜਨਾ ਪੈਂਦਾ ਜੀ।
ਠੀਕ ਹੈ। ਤੇ ਇੱਕ ਚੀਜ਼ ਮੈਨੂੰ ਇਹ ਦੱਸਿਓ ਵੀ ਤੁਸੀਂ ਕੰਮ ਜਿਵੇਂ ਲੰਮੇ ਸਮੇਂ ਤੋਂ ਇੱਥੇ ਕਰ ਰਹੇ ਹੋ, ਤੁਹਾਨੂੰ ਕਦੇ ਇਹ ਨਹੀਂ ਲੱਗਿਆ ਕਿ ਯਾਰ ਮੈਨੂੰ ਵੀਹ ਵੀਹ ਇੱਕੀ ਇੱਕੀ ਘੰਟੇ ਲੱਗ ਰਹੇ ਆ, ਜਾਂ ਮੈਂ ਥੱਕ ਜਾਂਦਾ, ਜਾਂ ਮੈਂ ਕੰਮ ਛੱਡਦਾ, ਜਾਂ ਮੈਂ ਅੱਗੇ ਨਾ ਕਰਾਂ, ਹਨਾ? ਕਿਉਂਕਿ ਸਭ ਤੋਂ ਵੱਡਾ ਕਾਰਨ ਸਵਾਲ ਪੁੱਛਣ ਦਾ ਇਹੀ ਹੈ ਕਿ ਆਮ ਤੌਰ 'ਤੇ ਜਿਹੜੇ ਬੱਚੇ ਇੱਥੋਂ ਬਾਹਰ ਜਾਂਦੇ ਆ ਨਾ, ਵੀਹ ਵੀਹ ਇੱਕੀ ਇੱਕੀ ਘੰਟੇ ਕੰਮ ਕਰਦੇ, ਘਰ ਤੋਂ ਵੀ ਦੂਰ ਹੈ, ਬੱਚਾ ਥੱਕ ਵੀ ਜਾਂਦਾ, ਮਾਂ ਪਿਓ ਤੋਂ ਵੀ ਦੂਰ ਹੁੰਦਾ। ਤੁਸੀਂ ਘਰੇ ਬਹਿ ਕੇ ਇਹ ਕੰਮ ਕਰਦੇ, ਤੁਹਾਨੂੰ ਕਦੇ ਇਹ ਨਹੀਂ ਲੱਗਿਆ ਕਿ ਯਾਰ ਮੈਨੂੰ ਬਾਹਰ ਜਾਂਦੇ ਰਹਿਣਾ? ਹੁਣ ਪਲੱਸ ਟੂ 'ਚ ਹੋ ਤੁਸੀਂ, ਹਨਾ, ਤੁਹਾਨੂੰ ਐ ਨਹੀਂ ਲੱਗਿਆ ਕਿ ਮੈਨੂੰ ਬਾਹਰ ਜਾਂਦੇ ਰਹਿਣਾ ਚਾਹੀਦਾ, ਜਿਵੇਂ ਸਾਰੀ ਦੁਨੀਆ ਬਾਹਰ ਜਾਂਦੇ ਦੀ, ਵੀ ਮੈਂ ਬਾਹਰ ਹੀ ਜਾਂਦਾ ਰਵਾਂ ਤੇ ਆਹ ਵੀ ਇੱਕੀ ਇੱਕੀ ਵੀਹ ਇੱਕੀ ਘੰਟੇ ਵੀ ਉੱਥੇ ਲਾਵਾਂ ਤਾਂ ਮੈਨੂੰ ਬਹੁਤ ਚੰਗੇ ਡਾਲਰ ਬਣਨਗੇ, ਤੇ ਇੱਥੇ ਮੈਨੂੰ ਵੀਹ ਇੱਕੀ ਘੰਟੇ ਨਾਲ ਹਜੇ ਕੁਛ ਨਹੀਂ ਬਣਦਾ?
ਨਹੀਂ, ਕਿਸੇ ਦੇ ਥੱਲੇ ਲਾ ਕੇ ਕੰਮ ਕਰਨ ਦਾ ਕੀ ਫਾਇਦਾ।
ਠੀਕ ਹੈ
ਹੁਣ ਆਪਦੇ ਇੱਥੇ ਭਾਵੇਂ ਕਰ ਲਓ, ਘੰਟਾ ਬਾਹਰ ਜਾਇਓ ਜਿਵੇਂ ਮਰਜ਼ੀ, ਉੱਥੇ ਜੇ ਉਹਨਾਂ ਨੇ ਕਹਿ ਤਾ ਇਹ ਕਰਨਾ, ਆਪਾਂ ਨੂੰ ਕਰਨਾ ਪੈਣਾ।
ਜੀ। ਇੱਕ ਚੀਜ਼ ਹੋਰ ਦੱਸਿਓ ਵੀ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਮਾਡਲ, ਹੋਰ ਚੀਜ਼ਾਂ ਬਣਾਓਗੇ, ਹਨਾ, ਜਾਂ ਹੋਰ ਤੁਸੀਂ ਇਹਦੇ 'ਚ ਚੰਗਾ ਕੀ ਕਰਨ ਜਾ ਰਹੇ ਹੋ, ਜਾਂ ਤੁਸੀਂ ਅੱਗੇ ਕੀ ਸੋਚਦੇ ਹੋ ਕਿ ਕੋਈ ਵੱਡੀ ਮਸ਼ੀਨ ਲਿਆਉਣੀ ਹੈ, ਇਹਨੂੰ ਵੱਡੇ ਲੈਵਲ 'ਤੇ ਪ੍ਰੋਜੈਕਟ ਨੂੰ ਲੈ ਕੇ ਜਾਣਾ, ਹਨਾ, ਜਾਂ ਮੇਲਿਆਂ 'ਚ ਲੈ ਕੇ ਜਾਣਾ, ਕੀ ਅੱਗੇ ਕੀ ਸੋਚ ਕੀ ਹੈ ਤੁਹਾਡੀ ਜਾਂ ਤੁਹਾਡੇ ਪਰਿਵਾਰ ਦੀ?
ਬਸ ਹੌਲੀ ਹੌਲੀ ਕੰਮ ਹੀ ਵਧਾਉਣਾ ਚਾਹੁੰਦੇ ਹਾਂ, ਕਾਰੋਬਾਰ ਆਪਦੇ ਹੀ।
ਠੀਕ ਹੈ। ਤੁਸੀਂ ਬਈ ਜਿਹੜੇ ਟਰੈਕਟਰ ਇਹ ਇਕੱਲੇ ਪੰਜਾਬ 'ਚ ਕੁਰੀਅਰ ਕਰਦੇ ਹੋ ਕਿ ਬਾਹਰ ਵੀ ਭੇਜ ਦਿੰਦੇ ਹੋ?
ਬਾਹਰ ਵੀ ਭੇਜਦੇ ਹਾਂ ਜੀ।
ਠੀਕ ਹੈ।
ਹਾਂਜੀ।
ਮੰਨ ਲਓ ਕੋਈ ਬਾਹਰ ਬੈਠਾ ਭੈਣ ਭਰਾ, ਜੇ ਉਹਦੇ ਘਰੇ ਕੋਈ ਪੁਰਾਣਾ ਜੱਦੀ ਟਰੈਕਟਰ ਖੜਾ, ਉਹ ਤੁਹਾਨੂੰ ਫੋਟੋ ਭੇਜ ਦੇ, ਤੁਸੀਂ ਬਣਾ ਕੇ ਬਿਨਾਂ ਰਿਮੋਟ ਜਾਂ ਰਿਮੋਟ ਵਾਲਾ ਜਿਵੇਂ ਉਹ ਕਹਿੰਦਾ ਤੇ ਤੁਸੀਂ ਕੋਰੀਅਰ ਕਰ ਦਿੰਦੇ ਹੋ।
ਹਾਂਜੀ।
ਠੀਕ ਹੈ। ਤੁਹਾਨੂੰ ਤੁਹਾਡੇ ਘਰਦਿਆਂ ਨੇ ਕਦੇ ਇਹ ਨਹੀਂ ਕਿਹਾ ਵੀ ਵੀਹ ਇੱਕੀ ਇੱਕੀ ਘੰਟੇ ਇੱਥੇ ਬੈਠਾ ਰਹਿੰਦਾ, ਟਰੈਕਟਰਾਂ ਦਾ ਕੰਮ ਇਹ ਛੱਡ ਦੇ?
ਕਈ ਵਾਰੀ ਕਹਿ ਦਿੰਦੇ ਆ।
ਗਾਲਾਂ ਨਹੀਂ ਪੈਂਦੀਆਂ?
ਕਈ ਵਾਰੀ ਮਿਲ ਵੀ ਜਾਂਦੀਆਂ, ਜੇ ਨਾ ਕੋਈ ਕਹਿਣਾ ਮੰਨੇ ਜਾਗੇ ਬਾਹਰ ਬੂਹਰ, ਕਈ ਵਾਰ ਕੰਮ ਸਾਧਦੇ ਆ।
ਕਿਉਂਕਿ ਆਮ ਆਪਣੇ ਜੱਟਾਂ ਦਾ ਕੀ ਸਿਸਟਮ ਹੁੰਦਾ, ਖੇਤ ਉੱਧਰੋਂ ਰੇਹ ਪਾਉਣ ਵਾਲੀ ਪਈ ਹੋਵੇ ਤੇ ਤੂੰ ਇੱਥੇ ਟਰੈਕਟਰ ਜੋੜੀ ਜਾਂਦਾ।
<chuckles>
ਤੇ ਬਾਪੂ ਕਹੇ ਵੀ ਭਾਈ ਆ ਜਾ ਅੱਜ ਦੀ ਦਿਹਾੜੀ ਤੇ ਤੂੰ ਕਹੇ ਵੀ ਮੈਂ ਅੱਜ ਟਰੈਕਟਰ ਜੋੜਨਾ।
ਕਈ ਵਾਰੀ ਤਾਂ ਮਿਲ ਵੀ ਜਾਂਦੀਆਂ ਗਾਲਾਂ ਜੀ।
ਠੀਕ। ਸੋ ਕੋਰੀਅਰ ਆਪਾਂ ਵਰਲਡ ਵਾਈਡ ਕਰਦੇ ਹਾਂ ਜਾਂ ਪੰਜਾਬ 'ਚ, ਇੰਡੀਆ 'ਚ ਕੋਈ ਵੀ ਕਿਤੇ ਵੀ ਮੰਗਵਾਉਣਾ।
ਹਾਂਜੀ।
ਠੀਕ ਹੈ। ਹੋਰ ਕੁਝ ਤੁਸੀਂ ਜਾਣ ਤੋਂ ਪਹਿਲਾਂ ਕੋਈ ਚੀਜ਼ ਐਡ ਕਰਨੀ ਚਾਹੋ ਜਾਂ ਕੀ ਆਪਣਾ ਕਹਿਣਾ ਚਾਹੋਗੇ ਵੇਖਣ ਸੁਣਨ ਵਾਲਿਆਂ ਨੂੰ, ਜਾਂ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਤੁਹਾਡੇ ਕਾਰੋਬਾਰ ਨੂੰ ਕਿਵੇਂ ਸਪੋਰਟ ਕਰ ਸਕਦੇ ਜਾਂ ਕੀ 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 ਕਰ ਸਕਦੇ ਲੋਕ?
ਬਸ ਅੱਗੋਂ ਮਤਲਬ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਕਿ ਉਹ ਮੈਨੂੰ ਮਿਲ ਸਕੇ ਸਪੋਰਟ, ਵੱਧ ਤੋਂ ਵੱਧ ਵਿਕਣ ਜੀ।
ਜੀ। ਹਾਂਜੀ।
ਕੰਮ ਹੌਲੀ ਹੌਲੀ ਵੱਡਾ ਗਾਂਹ ਦੀ ਗਾਂਹ, ਜ਼ਿਆਦਾ ਕੋਈ ਪ੍ਰਿੰਟਰ ਵੱਡਾ ਲਿਆਵਾਂ ਜਾਂ ਜੀ ਘਰਦਿਆਂ ਦੀ ਮਦਦ ਕਰਾਂ।
ਠੀਕ ਹੈ। ਹਾਂਜੀ। ਜੀ।